ਪੰਜਾਬੀ ਨੌਜਵਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਖਬਰ ਸੁਣ ਕੇ ਤੁਹਾਨੂੰ ਖੁਸ਼ੀ ਜ਼ਰੂਰ ਹੋਵੇਗੀ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਦੀ ਬੰਪਰ ਭਰਤੀ ਨਿਕਲੀ ਹੈ। ਦੱਸਦੇ ਕਿ ਵੱਖ-ਵੱਖ ਅਹੁਦਿਆਂ ਦੇ ਲਈ ਸਰਕਾਰੀ ਨੌਕਰੀਆਂ ਨਿਕਲੀਆਂ ਨੇ। ਬਾਰ੍ਹਵੀਂ ਪਾਸ ਨੌਜਵਾਨ ਅਪਲਾਈ ਕਰ ਸਕਦੇ ਨੇ। ਸੋ ਵੱਡੀ ਖੁਸ਼ਖਬਰੀ ਹੈ, ਜੋ ਨੌਜਵਾਨ ਰੋਜ਼ਗਾਰ ਦੀ ਭਾਲ ਕਰ ਰਹੇ ਨੇ ਉਹਨਾਂ ਦੇ ਲਈ ਇਹ ਸੁਨਹਿਰੀ ਮੌਕਾ ਹੈ, ਕਿਉਂਕਿ ਚਾਰ ਸੌ ਤੇਤੀ ਬੰਪਰ ਭਰਤੀਆਂ ਨਿਕਲੀਆਂ ਨੇ। ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦੇ ਲਈ ਸਰਕਾਰੀ ਨੌਕਰੀਆਂ ਪ੍ਰਾਪਤ ਕਰਨ ਦਾ ਸੁਨਹਿਰੀ ਮੌਕਾ ਹੈ। ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਸਹਾਇਕ ਸਬਸਟੇਸ਼ਨ ਅਟੈਂਡੈਂਟ ਅਤੇ ਮਕੈਨਿਕ ਦੀਆਂ ਅਸਾਮੀਆਂ ਦੇ ਲਈ ਭਰਤੀ ਦੇ ਲਈ ਅਰਜ਼ੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਉਮੀਦਵਾਰ P S P C L ਦੀ ਅਧਿਕਾਰਿਤ ਵੈਬਸਾਈਟ ਤੇ ਜਾ ਕੇ ਇਸ ਨੂੰ ਅਪਲਾਈ ਕਰ ਸਕਦਾ ਹੈ। ਅਗਰ ਤੁਸੀਂ ਨੌਕਰੀ ਦੀ ਭਾਲ ਦੇ ਵਿੱਚ ਹੋ ਤਾਂ ਤੁਹਾਡੇ ਲਈ ਸੁਨਹਿਰੀ ਮੌਕਾ ਹੋ ਸਕਦਾ ਹੈ। ਪੰਜਾਬ ਦੇ ਵਿੱਚ ਹੁਣ ਬੰਪਰ ਭਰਤੀਆਂ ਨਿਕਲੀਆਂ ਨੇ। ਦੱਸ ਦਈਏ ਕਿ ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ ਵੀ ਤੁਹਾਨੂੰ ਦੱਸਾਂਗੇ। ਮਕੈਨਿਕ ਦੇ ਲਈ ਪੱਚੀ ਅਸਾਮੀਆਂ ਜਿਹੜੀਆਂ ਕੱਢੀਆਂ ਗਈਆਂ ਨੇ। ਸਹਾਇਕ ਸਬ ਸਟੇਸ਼ਨ ਅਟੈਂਡੈਂਟ ਦੇ ਲਈ ਚਾਰ ਸੌ ਅੱਠ ਅਸਾਮੀਆਂ ਜਿਹੜੀਆਂ ਕੱਢੀਆਂ ਗਈਆਂ ਕੱਢੀਆਂ ਗਈਆਂ ਨੇ, ਇਸ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੀ ਏਜ ਘੱਟੋ ਘੱਟ ਅਠਾਰਾਂ ਸਾਲ ਹੋਣੀ ਚਾਹੀਦੀ ਹੈ ਤੇ ਵੱਧੋ ਵੱਧ ਉਮਰ ਤੁਹਾਡੀ ਸੈਂਤੀ ਸਾਲ ਹੋਣੀ ਚਾਹੀਦੀ ਹੈ। ਇਸ ਦੇ ਲਈ ਯੋਗਤਾ ਬਾਰ੍ਹਵੀਂ ਪਾਸ ਜਿਹੜੀ ਆ ਹੋਣੀ ਚਾਹੀਦੀ ਹੈ ਤੇ ਇਹ ਲੋਕ ਸਰਕਾਰੀ ਨੌਕਰੀਆਂ ਦੇ ਲਈ ਅਪਲਾਈ ਕਰ ਸਕਦੇ ਨੇ। ਇਹ ਵੀ ਦੱਸਦੇ ਕਿ ਤਨਖਾਹ ਜਿਹੜੀ ਆ ਪ੍ਰਤੀ ਮਹੀਨਾ ਉੱਨੀ ਹਜ਼ਾਰ ਨੌ ਸੌ ਰੁਪਏ ਤੁਹਾਨੂੰ ਮਿਲੇਗੀ। ਇੱਕ ਵਾਰ ਫਿਰ ਦੱਸਦੇ ਹਾਂ ਕਿ ਇਹਨਾਂ ਨੌਕਰੀਆਂ ਦੇ ਲਈ ਤੁਸੀਂ ਅਪਲਾਈ ਕਿਵੇਂ ਕਰ ਸਕਦੇ ਹੋ। ਅਧਿਕਾਰਿਤ website P S P C L dot in ਤੇ ਜਾ ਸਕਦੇ ਹੋ ਤੇ ਉਸ ਤੋਂ ਬਾਅਦ ਹੋਮ ਪੇਜ ਤੇ ਭਰਤੀ ਦੇ ਨਾਲ ਸੰਬੰਧਿਤ ਰਜਿਸਟ੍ਰੇਸ਼ਨ ਲਿੰਕ ਤੇ ਕਲਿੱਕ ਕਰ ਸਕਦੇ ਹੋ ਤੇ ਸੰਬੰਧਿਤ ਸੂਚਨਾ ਨੰਬਰ ਨੂੰ ਫਿਰ ਚੁਣਨਾ ਹੈ। ਤੁਸੀਂ ਨਵੇਂ ਰਜਿਸਟ੍ਰੇਸ਼ਨ ਲਿੰਕ ਤੇ ਕਲਿੱਕ ਕਰਕੇ ਰਜਿਸਟਰ ਕਰੋ। ਰਜਿਸਟਰਡ ਉਮੀਦਵਾਰ ਤੇ ਕਲਿੱਕ ਕਰਕੇ ਅਰਜ਼ੀ ਦੀ ਪ੍ਰਕਿਰਿਆ ਨੂੰ ਪੂਰਾ ਕਰੋ, ਫੀਸ ਜਮ੍ਹਾਂ ਕਰੋ ਤੇ ਫਿਰ ਭਰੇ ਹੋਏ ਫਾਰਮ ਦੇ ਨਾਲ ਪ੍ਰਿੰਟ ਆਊਟ ਲੈ ਕੇ ਰੱਖੋ ਤੇ ਇਸ ਤਰ੍ਹਾਂ ਤੁਸੀਂ ਇਹਨਾਂ ਸਰਕਾਰੀ ਨੌਕਰੀਆਂ ਦੇ ਲਈ ਅਪਲਾਈ ਕਰ ਸਕਦੇ ਹੋ। ਦੱਸਦੀ ਇੱਕ ਵਾਰ ਫਿਰ ਤੁਹਾਨੂੰ ਕਿ ਸਹਾਇਕ ਸਬ ਸਟੇਸ਼ਨ ਅਟੈਂਡੈਂਟ ਦੇ ਲਈ ਚਾਰ ਸੌ ਅੱਠ ਅਸਾਮੀਆਂ ਨੇ ਤੇ ਮਕੈਨਿਕ ਦੇ ਲਈ ਪੱਚੀ ਅਸਾਮੀਆਂ ਨੇ। ਕੁੱਲ ਜਿਹੜੇ ਅਹੁਦੇ ਨੇ ਚਾਰ ਸੌ ਤੇਤੀ ਜਿਹੜੀਆਂ ਭਰਤੀਆਂ ਨਿਕਲੀਆਂ ਨੇ। ਪੰਜਾਬ ਦੇ ਮੁੰਡੇ ਕੁੜੀਆਂ ਇਹਨਾਂ ਨੌਕਰੀਆਂ ਦੇ ਲਈ ਅਪਲਾਈ ਕਰ ਸਕਦੇ, ਉਹਨਾਂ ਦੇ ਲਈ ਸੁਨਹਿਰੀ ਮੌਕਾ ਜਿਹੜਾ ਹੈ, ਕਿਉਂਕਿ ਅਕਸਰ ਹੀ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਬੇਰੁਜ਼ਗਾਰੀ ਹੈ ਤੇ ਨੌ ਨੌਕਰੀ ਦੀ ਭਾਲ ਦੇ ਲਈ ਨੌਜਵਾਨ ਪੀੜ੍ਹੀ ਇੱਧਰ ਉੱਧਰ ਜਿਹੜੇ ਘੁੰਮਦੇ ਨੇ। ਹਾਲਾਂਕਿ ਪੇਪਰਾਂ ਦੀ ਵੀ ਕਈ ਨੌਜਵਾਨ ਤਿਆਰੀ ਕਰ ਰਹੇ ਨੇ, ਸਰਕਾਰੀ ਨੌਕਰੀਆਂ ਦੀ ਭਾਲ ਦੇ ਵਿੱਚ ਸੀ ਤੇ ਅਜਿਹੇ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੋਵੇਗੀ। ਚਾਰ ਸੌ ਤੇਤੀ ਬੰਪਰ ਭਰਤੀਆਂ ਨਿਕਲੀਆਂ ਨੇ, ਵੱਖ-ਵੱਖ ਅਹੁਦਿਆਂ ਦੇ ਲਈ ਸਰਕਾਰੀ ਨੌਕਰੀਆਂ ਨਿਕਲੀਆਂ ਨੇ। Punjab State Power Corporation Limited ਦੇ ਵਿੱਚ ਇਹ ਭਰਤੀਆਂ ਨਿਕਲੀਆਂ ਨੇ। ਤੁਹਾਨੂੰ ਇੱਕ ਵਾਰ ਫਿਰ ਦੱਸਾਂਗੇ ਕਿ ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ, ਕਿਸ ਤਰੀਕੇ ਦੇ ਨਾਲ ਇਹਨਾਂ ਸਰਕਾਰੀ ਨੌਕਰੀਆਂ ਦਾ ਲਾਭ ਲੈ ਸਕਦੇ ਹੋ। ਪਹਿਲਾਂ ਇਹ ਦੱਸ ਦਈਏ ਕਿ ਤਨਖਾਹ ਜਿਹੜੀ ਹੋਵੇਗੀ ਉੱਨੀ ਹਜ਼ਾਰ ਨੌ ਸੌ ਰੁਪਏ ਪ੍ਰਤੀ ਮਹੀਨਾ ਜਿਹੜੀ ਆ ਤੁਹਾਡੀ ਤਨਖਾਹ ਹੋਵੇਗੀ। ਪੇਪਰ ਦੇ ਲਈ ਫੀਸ ਜਿਹੜੀ ਆ ਜਨਰਲ, O B C, E W S ਦੇ ਲਈ ਚੌਦਾਂ ਸੌ ਸੋਲਾਂ ਫੀਸ ਹੋਵੇਗੀ ਤੇ ਇਸ ਦੇ ਨਾਲ ਹੀ S C, S T, P W D, G S T ਸਮੇਤ ਅੱਠ ਸੌ ਪਚਾਸੀ ਰੁਪਏ ਜਿਹੜੀ ਆ ਪੇਪਰ ਫੀਸ ਹੋਵੇਗੀ। ਪੇਪਰ ਫੀਸ ਭਰ ਕੇ ਤੁਸੀਂ ਇਹ ਸੁਨਹਿਰੀ ਮੌਕਾ ਜਿਹੜਾ ਆ ਪ੍ਰਾਪਤ ਕਰ ਸਕਦੇ ਹੋ। ਇੱਕ ਵਾਰ ਫਿਰ ਦੱਸਦੀ ਕਿ ਅਧਿਕਾਰਿਤ website P S P C L dot in ਤੇ ਜਾ ਕੇ ਤੁਸੀਂ ਅਪਲਾਈ ਜਿਹੜਾ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਹੋਮ ਪੇਜ ਤੇ ਭਰਤੀ ਦੇ ਨਾਲ ਸੰਬੰਧਿਤ ਰਜਿਸਟ੍ਰੇਸ਼ਨ ਲਿੰਕ ਤੇ ਕਲਿੱਕ ਕਰੋ, ਸੰਬੰਧਿਤ ਸੂਚਨਾ ਨੰਬਰ ਚੁਣੋ ਤੇ ਨਵੇਂ ਰਜਿਸਟ੍ਰੇਸ਼ਨ ਲਿੰਕ ਤੇ ਕਲਿੱਕ ਕਰਕੇ ਰਜਿਸਟਰ ਕਰੋ ਤੇ ਉਸ ਤੋਂ ਬਾਅਦ ਰਜਿਸਟਰ ਉਮੀਦਵਾਰ ਤੇ ਕਲਿੱਕ ਕਰਕੇ ਅਰਜ਼ੀ ਦੀ ਪ੍ਰਕਿਰਿਆ ਨੂੰ ਪੂਰਾ ਕਰ ਸਕਦੇ ਹੋ ਤੇ ਫੀਸ ਜਮ੍ਹਾਂ ਕਰਕੇ ਭਰੇ ਹੋਏ ਫਾਰਮ ਨੂੰ ਪ੍ਰਿੰਟ ਆਊਟ ਲੈ ਕੇ ਆਪਣੇ ਕੋਲ ਰੱਖੋ। ਤੇ ਪੰਜਾਬ ਦੇ ਵਿੱਚ ਬੰਪਰ ਭਰਤੀਆਂ ਨਿਕਲ ਚੁੱਕੀਆਂ ਨੇ ਤੇ ਜਲਦ ਤੋਂ ਜਲਦ ਤੁਸੀਂ ਅਪਲਾਈ ਜਿਹੜਾ ਇਸ ਨੂੰ ਕਰ ਸਕਦੇ ਹੋ।